ਔਰ ਇਸ ਤਰ੍ਹਾਂ ਸਾਰੀ ਦੁਨੀਆ ਦੁਖੀ ਹੁੰਦੀ ਰਹਿੰਦੀ ਹੈ। ਕੱਲਾ ਵਿਅਕਤੀ ਦੁਖੀ ਨਹੀਂ, ਸਾਰਾ ਸਮਾਜ ਦੁਖੀ ਹੈ। ਸਾਰਾ ਸਮਾਜ ਦੁਖੀ ਨਹੀਂ, ਸਾਰਾ ਸੰਸਾਰ ਦੁਖੀ ਹੈ। ਬਾਲੀ ਰੋਵੇ ਨਾਏ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਇੰਨਾ ਦੁੱਖ, ਦੁੱਖ ਦਿੱਤੇ ਬਿਨਾ ਦੁੱਖ ਆ ਨਹੀਂ ਸਕਦਾ। ਇੱਕ ਰੱਬੀ ਨਿਯਮ। ਭਾਈ ਗੁਰਦਾਸ ਕਹਿੰਦੇ ਨੇ, ਦਿੱਤਾ ਲਈਏ ਆਪਣਾ, ਅਣ ਦਿੱਤੇ ਕਿਛ ਹੱਥ ਨਾ ਆਵੇ। ਜੋ ਤੂੰ ਜਗਤ ਨੂੰ ਦਿੱਤਾ ਹੈ, ਪਲਟ ਕੇ ਤੇਰੀ ਝੋਲੀ 'ਚ ਵਾਪਸ ਆਇਆ ਹੈ। ਮੇਰੇ ਕੋਲ ਦੁੱਖ ਦਾ ਹੋਣਾ ਇਸ ਗੱਲ ਦਾ ਸਬੂਤ ਹੈ ਕਿ ਮੈਂ ਕਿਸੇ ਨੂੰ ਦੁੱਖ ਦਿੱਤਾ ਹੈ। ਮੇਰੇ ਸਰੀਰ ਦੇ ਵਿੱਚ ਰੋਗਾਂ ਦਾ ਹੋਣਾ ਇਸ ਗੱਲ ਦਾ ਸਬੂਤ ਹੈ ਕਿ ਮੈਂ ਕਿਧਰੇ ਪ੍ਰਕਿਰਤੀ ਦੇ ਨਿਯਮ ਦੀ ਉਲੰਘਣਾ ਕੀਤੀ ਹੈ, ਰੱਬੀ ਨਿਯਮ ਦੀ ਉਲੰਘਣਾ ਕੀਤੀ ਹੈ, ਵਰਨਾ ਨਹੀਂ ਹੋ ਸਕਦਾ ਸੀ। ਰੋਗ ਸੋਗ ਦੁੱਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੀ, ਹਰੀ ਦੇ ਜਨ ਦੇ ਨੇੜੇ ਨਹੀਂ ਆਉਂਦੀਆਂ। ਕਿਹੜਾ ਰੋਗ? ਕਰਮ ਰੋਗ। ਤਿੰਨ ਤਰ੍ਹਾਂ ਦੇ ਰੋਗ ਆਉਂਦੇ ਨੇ ਸਰੀਰਕ, ਆਹਾਰਕ, ਵਿਵਹਾਰਕ, ਕਰਮ ਰੋਗ। ਆਹਾਰਕ ਰੋਗ, ਖਾਣ ਪੀਣ ਦੇ ਵਿੱਚ ਬਦਪਰਹੇਜ਼ੀ ਹੋ ਗਈ ਹੈ ਤਾਂ ਸਰੀਰ ਦੇ ਵਿੱਚ ਕੁਝ ਰੋਗ ਹੋ ਗਿਆ ਹੈ। ਸਾਡੇ ਦੇਸ਼ ਦੇ ਵਿਦਵਾਨ ਸੰਤ ਕਹਿੰਦੇ ਨੇ ਇਹਦਾ ਇਲਾਜ ਹੈ, ਇਹ ਠੀਕ ਹੋ ਸਕਦਾ ਹੈ। ਵਿਵਹਾਰਕ ਰੋਗ, ਜਗਤ ਦੇ ਵਿੱਚ ਵਿਚਰਦੇ ਹੋਇਆਂ ਅਚਾਨਕ ਕੋਈ ਹਾਦਸਾ ਹੋ ਗਿਆ ਹੈ, ਐਕਸੀਡੈਂਟ ਹੋ ਗਿਆ ਹੈ, ਕੰਮ ਧੰਦੇ ਦੇ ਵਿੱਚ ਘਾਟਾ ਪੈ ਗਿਆ ਹੈ, ਠੀਕ ਹੋ ਸਕਦਾ ਹੈ, ਇਹ ਵੀ ਠੀਕ ਹੋ ਸਕਦਾ ਹੈ, ਇਹਦਾ ਵੀ ਇਲਾਜ ਹੈ। ਕਰਮ ਰੋਗ, ਇਹਦਾ ਕੋਈ ਇਲਾਜ ਨਹੀਂ। ਕਰਮ ਰੋਗ, ਜਿਸ ਸ਼ਾਇਦ ਮੈਂ ਕੱਲ੍ਹ ਅਰਜ਼ ਕੀਤੀ, ਇੱਕ ਜਮਾਂਦਰੂ ਬੱਚਾ ਅੰਧਾ ਹੈ ਜਨਮ ਤੋਂ ਹੀ, ਕਰਮ ਰੋਗ, ਕੋਈ ਇਲਾਜ ਨਹੀਂ। ਥੱਕ ਜਾਣ ਡਾਕਟਰ, ਥੱਕ ਜਾਣ ਵੈਦ ਤੇ ਹਕੀਮ, ਅਗਲਾ ਠੀਕ ਨਾ ਹੋਵੇ, ਯਕੀਨ ਜਾਣੋ ਉਹ ਆਹਾਰਕ ਰੋਗ ਨਹੀਂ ਹੈ, ਉਹ ਵਿਵਹਾਰਕ ਰੋਗ ਨਹੀਂ ਹੈ, ਕਰਮ ਰੋਗ ਹੈ, ਇਹਦਾ ਕੋਈ ਇਲਾਜ ਨਹੀਂ। ਭਗਤ ਤ੍ਰਿਲੋਚਨ ਜੀ ਕਹਿੰਦੇ ਨੇ, ਪੂਰਬਲੋ ਕ੍ਰਿਤ ਕਰਮ ਨੈ ਮਿਟੇਰੀ ਘਰ ਗੇਣ, ਤਾਂ ਚੇ ਮੋ ਜਾਪੀ ਅਲੇ ਰਾਮ ਚੇ ਨਾਮੰ। ਅੱਧਕੜ ਉਮਰ ਹੋ ਗਈ ਸੀ, ਤ੍ਰਿਲੋਚਨ ਦੇ ਘਰ ਬੱਚਾ ਨਹੀਂ ਸੀ, ਤੇ ਤ੍ਰਿਲੋਚਨ ਦੀ ਘਰਵਾਲੀ ਦਾ ਸੁਭਾਅ ਚਿੜਚਿੜਾ ਹੋ ਗਿਆ, ਸਾਧੂ ਸੰਤਾਂ ਤੋਂ ਨਫ਼ਰਤ ਕਰਨ ਲੱਗ ਪਈ। ਘਰ ਦੇ ਸਤਸੰਗ ਹੁੰਦਾ ਸੀ, ਹੁਣ ਸੰਤ ਕੋਲ ਸੰਤਾਂ ਨੇ ਆਉਣਾ ਸੀ, ਭਗਤ ਕੋਲ ਭਗਤਾਂ ਨੇ ਆਉਣਾ ਸੀ। ਤ੍ਰਿਲੋਚਨ ਭਗਤ ਮੰਨਿਆ ਪਰਮੰਨਿਆ ਭਗਤ, ਲੋਕੀ ਭਗਤ ਜਿਹੜੇ ਸਨ ਧਾਰਮਿਕ ਬੰਦੇ ਆ ਕੇ ਬੈਠਦੇ ਸਨ, ਗੱਲਬਾਤ ਚੱਲਦੀ ਸੀ, ਇਹ ਔਖੀ ਆਉਂਦੀ ਸੀ ਔਰ ਅਕਸਰ ਝਗੜਾ ਕਰ ਬੈਠਦੀ ਸੀ। ਆਏ ਗਏ ਭਗਤਾਂ ਨਾਲ ਵੀ ਲੜ ਪੈਂਦੀ ਸੀ। ਇੱਕ ਦਿਨ ਤੇ ਐਸਾ ਹੋਇਆ ਰੱਬ ਨੂੰ ਵੀ ਗਾਲਾਂ ਕੱਢ ਬੈਠੀ, ਕੀ ਹੁੰਦਾ ਰੱਬ, ਕੀ ਹੁੰਦਾ ਪ੍ਰਮਾਤਮਾ, ਰੋਜ਼ ਕਥਾ ਕਰਦੇ ਹੋ, ਉਹ ਸੁੱਖ ਦਾ ਸੋਮਾ ਹੈ, ਉਹ ਪ੍ਰੇਮ ਦਾ ਸਾਗਰ ਹੈ, ਉਹ ਆਨੰਦ ਦੀ ਮੂਰਤੀ ਹੈ, ਸਾਡੇ ਪੱਲੇ ਤੇ ਸਿਵਾਏ ਦੁੱਖਾਂ ਦੇ ਹੋਰ ਕੁਝ ਨਹੀਂ। ਇੰਜ ਕਹਿ ਦਿੱਤਾ। ਇਹ ਤ੍ਰਿਲੋਚਨ ਦਾ ਸ਼ਬਦ ਹੈ ਆਪਣੇ ਘਰ ਵਾਲੀ ਦੀ ਪ੍ਰਤੀ, ਸਾਫ਼ ਉਹਨੇ ਘਰ ਵਾਲੀ ਨੂੰ ਸੰਬੋਧਨ ਕੀਤਾ ਹੈ। ਪੂਰਬਲੋ ਕ੍ਰਿਤ ਕਰਮ ਨੈ ਮਿਟੇਰੀ ਘਰ ਗਹਿਣ, ਐ ਘਰ ਗ੍ਰਹਿਣ ਐ ਘਰ ਵਾਲੀ। ਸਾਫ਼ ਇਹ ਸ਼ਬਦ ਹੈ ਧਨਾਸਰੀ ਰਾਗ ਦਾ।
ਆਰੰਭ ਹੁੰਦਾ ਹੈ, ਨਾਰਾਇਣ ਨਿੰਦਸ ਕਾਇ ਭੂਲੀ ਗਵਾਰੀ, ਦੁਖਰਤ ਸੁਖਰਤ ਥਾਰੋ ਕਰਮ ਰੀ। ਇਹ ਦੁੱਖ ਸੁੱਖ ਤੇਰੇ ਕਰਮਾਂ ਦਾ ਫਲ ਹੈ, ਮੈਂ ਕੀ ਕਰ ਸਕਦਾ? ਇਹ ਤੂੰ ਜੋ ਤੂੰ ਕੀਤਾ ਹੈ ਭੋਗ ਰਹੀ ਹੈ। ਦੁਖਰਤ ਸੁਖਰਤ ਥਾਰੋ ਕਰਮ ਰੀ, ਤੇਰਾ ਮੇਰਾ ਸੰਜੋਗ ਵੀ ਕੋਈ ਪੂਰਬਲੇ ਕਰਮਾਂ ਦਾ। ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੇ ਕੋ ਨਾ ਸਕਾਈ। ਇਹ ਤੇ ਪੂਰਬਲਾ ਕਰਮ, ਇਹ ਕੁਝ ਬੋਇਆ ਹੈ। ਭਗਤ ਬੋਏ ਹੋਏ ਨੂੰ ਨਾਮ ਜਪ ਜਪ ਕੇ ਇਸ ਅਵਸਥਾ ਤੇ ਪਹੁੰਚ ਜਾਂਦਾ ਹੈ ਕਿ ਬੋਏ ਹੋਏ ਨੂੰ ਖੁਸ਼ੀ ਨਾਲ ਕਬੂਲ ਕਰ ਲੈਂਦਾ ਹੈ। ਹੇ ਪ੍ਰਭੂ, ਤੇਰਾ ਨਿਆਂ, ਤੇਰਾ ਇਨਸਾਫ, ਮੈਂ ਇਸ ਦੇ ਅੱਗੋਂ ਝੁਕਦਾ। ਜਦ ਕਿ ਆਮ ਬੰਦਾ ਰੋਂਦਾ ਵੀ ਹੈ, ਪਿੱਟਦਾ ਵੀ ਹੈ ਤੇ ਰੱਬ ਨੂੰ ਗਾਲਾਂ ਵੀ ਕੱਢਦਾ ਹੈ। ਇਹ ਤੂੰ ਕੀ ਕੀਤਾ? ਰੱਬ ਵੀ ਕਹਿ ਸਕਦਾ ਹੈ, ਤੂੰ ਕਿਸੇ ਨੂੰ ਦੁੱਖ ਪਹੁੰਚਾਇਆ ਸੀ ਉਦੋਂ ਤੇ ਤੂੰ ਨਹੀਂ ਸੋਚਿਆ ਕਿ ਮੈਂ ਕੀ ਕਰ ਰਿਹਾ। ਕਿਸੇ ਨੂੰ ਚੋਟ ਪਹੁੰਚਾਈ ਸੀ, ਕਿਸੇ ਨੂੰ ਰੋਣ ਤੇ ਮਜਬੂਰ ਕੀਤਾ ਸੀ, ਕਿਸੇ ਦੀ ਕੋਖ ਤੋਂ ਵੀ ਸੁੰਨੀ ਕੀਤੀ ਸੀ, ਕਿਸੇ ਦਾ ਘਰ ਤੋਂ ਵੀ ਉਜਾੜਿਆ ਸੀ। ਇਹ ਤੇ ਪਲਟਾ ਹੈ ਤੇ ਦਿੱਤਾ ਲਈਏ ਆਪਣਾ, ਅਣ ਦਿੱਤੇ ਕਿਛ ਹੱਥ ਨਾ ਆਵੇ। ਇਹ ਤੇ ਦੱਦਾ ਦੋਸ ਨ ਦੇਊ ਕਾਹੂੰ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੇ ਅਵਰ ਜਨਾ। ਇਹ ਤੇ ਆਪ ਬੀਜ ਆਪੇ ਹੀ ਖਾਏ। ਕੱਲ ਮੈਂ ਅਰਜ਼ ਕੀਤੀ ਸੀ, ਕੁਝ ਕਰਮ ਐਸੇ ਨੇ ਜੋ ਪ੍ਰਮਾਤਮਾ ਦੀ ਪ੍ਰਾਪਤੀ ਕਰਾ ਦਿੰਦੇ ਨੇ, ਕੁਝ ਕਰਮ ਐਸੇ ਨੇ ਜੋ ਪ੍ਰਮਾਤਮਾ ਤੋਂ ਦੂਰ ਲੈ ਜਾਂਦੇ ਨੇ। ਇਹ ਜੋ ਰੋਜ਼ ਗੁਰਦੁਆਰੇ ਆ ਰਹੇ ਹਾਂ, ਕੋਈ ਮੰਦਰ ਜਾ ਰਿਹਾ ਹੈ, ਮਸਜਿਦ ਜਾ ਰਿਹਾ ਹੈ, ਕੋਈ ਨਮਾਜ਼ ਪੜ੍ਹ ਰਿਹਾ ਹੈ, ਕੋਈ ਬਾਣੀ ਪੜ੍ਹ ਰਿਹਾ ਹੈ, ਕੋਈ ਦਾਨ ਕਰ ਰਿਹਾ ਹੈ, ਪੁੰਨ ਕਰ ਰਿਹਾ ਹੈ, ਸੇਵਾ ਕਰ ਰਿਹਾ ਹੈ, ਅਗਰ ਇਹ ਸਾਰੇ ਕਰਮ ਅੱਜ ਤੱਕ ਪ੍ਰਮਾਤਮਾ ਦੇ ਨੇੜੇ ਨਹੀਂ ਲੈ ਕੇ ਗਏ ਤਾਂ ਦੋ ਸ਼ਬਦ ਬਰਦਾਸ਼ਤ ਕਰ ਲੈਣਾ ਇਹ ਧਾਰਮਿਕ ਕਰਮ ਨਹੀਂ ਨੇ। ਤੁਸੀਂ ਆਖੋਗੇ ਹੈ ਮੰਦਰ ਜਾਣਾ ਧਾਰਮਿਕ ਕਰਮ ਨਹੀਂ ਹੈ, ਗੁਰਦੁਆਰੇ ਜਾਣਾ ਧਾਰਮਿਕ ਕਰਮ ਨਹੀਂ ਹੈ, ਵੇਦਾਂ ਦਾ ਪਾਠ ਕਰਨਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਪੜ੍ਹਨੀ, ਕੁਰਾਨ ਦੀ ਤਲਾਵਤ ਕਰਨੀ ਧਾਰਮਿਕ ਕਰਮ ਨਹੀਂ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਧਾਰਮਿਕ ਦਿਖਾਈ ਦੇ ਰਿਹਾ ਹੈ, ਧਾਰਮਿਕ ਹੈ ਨਹੀਂ, ਦਿਖਾਈ ਦੇ ਰਿਹਾ ਹੈ। ਕਰਮ ਧਰਮ ਪਾਖੰਡ ਜੋ ਦੀਸੇ, ਤਿਨ ਜਮ ਜਾਗਾਤੀ ਲੂਟੇ। ਇਹ ਜੋ ਧਾਰਮਿਕ ਕਰਮ ਦਿਖਾਈ ਦੇ ਰਿਹਾ ਹੈ, ਖੰਡਿਤ ਹੈ, ਇਹਦੇ ਥੱਲੇ ਮਨ ਦੇ ਵਿੱਚ ਧਰਮ ਨਹੀਂ ਹੈ। ਇੱਕ ਉਦਾਹਰਣ ਮੈਂ ਦਿਆਂ, ਮੱਥਾ ਟੇਕਣਾ ਇੱਕ ਧਾਰਮਿਕ ਕਰਮ ਹੈ, ਪਰ ਮੇਰਾ ਮਨ ਗੁਰੂ ਅੱਗੇ ਝੁਕਦਾ ਹੀ ਨਹੀਂ, ਗੁਰੂ ਦੀ ਹਰ ਗੱਲ ਮੈਨੂੰ ਕਬੂਲ ਹੀ ਨਹੀਂ, ਤਾਂ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਹੈ? ਸੀਸ ਨਿਵਾਈਏ ਕਿਆ ਥੀਏ ਜਾਂ ਹਿਰਦੇ ਕੁਸੁੱਧੇ ਜਾਏ। ਇਹ ਤੇਰਾ ਮੱਥਾ ਟੇਕਣਾ ਕੀ ਮਾਇਨੇ ਰੱਖਦਾ? ਟੇਕਦਾ ਜਾ ਤੂੰ, ਸਾਰੀ ਜ਼ਿੰਦਗੀ ਟੇਕਦਾ ਜਾ, ਕੁਝ ਵੀ ਨਹੀਂ ਹੋਣਾ।
ਮੱਥਾ ਟੇਕਣ ਦਾ ਮਤਲਬ ਇਹ ਹੈ, ਐ ਗੁਰੂ ਮੈਂ ਸਮਰਪਣ ਕਰਦਾ, ਤੇਰੇ ਅੱਗੋਂ ਸਰੈਂਡਰ ਕਰਦਾ, ਸਮਰਪਣ, ਤੇਰੀ ਹਰ ਗੱਲ ਮੈਨੂੰ ਕਬੂਲ ਪ੍ਰਵਾਨ। ਹੁਣ ਗੁਰੂ ਕਹਿੰਦਾ ਹੈ, ਹੋਛਾ ਮਦ ਮੂਲ ਨਾ ਪੀਜੇ ਜੇ ਕਾ ਪਾਰ ਵਸਾਏ। ਇਹਨਾਂ ਪੰਕਤੀਆਂ ਨੂੰ ਤੂੰ ਮੱਥਾ ਪਿਆ ਟੇਕਦਾ ਤੇ ਸ਼ਾਮ ਦੇ ਸਮੇਂ ਬੋਤਲ ਖੋਲ ਕੇ ਪੀ ਰਿਹਾ ਕਿ ਤੂੰ ਮੱਥਾ ਟੇਕਿਆ ਕਿ ਪਖੰਡ ਕੀਤਾ ਹੈ? ਉਹਨਾਂ ਪੰਕਤੀਆਂ ਨੂੰ ਮੱਥਾ ਪਿਆ ਟੇਕਦਾ, ਬੋਤਲ ਖੋਲ ਕੇ ਬੈਠਾ। ਤੇਰੇ ਬੰਕੇ ਲੋਇਣ ਦੰਤ ਰਸਾਲਾ, ਸੋਹਣੇ ਨੱਕ ਜਿਤ ਲੰਬੜੇ ਵਾਲਾ। ਹੇ ਪ੍ਰਭੂ, ਇਹ ਤੂੰ ਸਰੀਰ ਦਾ ਇੱਕ ਸੁਹੱਪਣ ਬਣਾਇਆ ਹੈ, ਲੰਬੇ ਕੇਸ, ਮੁਖੜ ਦਾ ਦਾੜਾ, ਕਿਸੇ ਵਕਤ ਖੁਲਾਸਾ ਕਰਾਂਗਾ। ਤੇ ਤੂੰ ਕੈਂਚੀ ਲੈ ਕੇ ਉਸ ਤਰ੍ਹਾਂ ਲੈ ਕੇ ਇਸ ਨੂੰ ਤਰਾਸ਼ ਰਿਹਾ, ਮੱਥਾ ਟੇਕ ਰਿਹਾ ਕਿ ਪਖੰਡ ਪਿਆ ਕਰਦਾ ਹੈ? ਬੋਲੀਏ ਸਚ ਧਰਮ ਝੂਠ ਨਾ ਬੋਲੀਏ, ਜੋ ਗੁਰੂ ਦੱਸੇ ਵਾਟ ਮੁਰੀਦਾਂ ਜੋਲੀਏ। ਭੁੱਲ ਕੇ ਵੀ ਜ਼ਬਾਨ ਤੇ ਝੂਠ ਨੂੰ ਲਿਆ, ਨਾ ਲਿਆਵੀਂ, ਸੱਚ ਬੋਲੀ ਤਾਂ ਕਿ ਤੇਰੇ ਹਿਰਦੇ 'ਚ ਹੌਲੇ ਹੌਲੇ ਸੱਚ ਦਾ ਵਾਸਾ ਹੋ ਸਕੇ। ਤੇ ਸਾਰਾ ਦਿਨ ਝੂਠ ਪਿਆ ਬੋਲਦਾ ਹੈ, ਇਹ ਮੱਥਾ ਟੇਕਣਾ ਪਖੰਡ ਨਹੀਂ ਤੇ ਹੋਰ ਕੀ ਹੈ? ਇੱਕ ਦੋ ਉਦਾਹਰਣ। ਸੀਸ ਨਿਵਾਈਏ ਕਿਆ ਥੀਏ, ਜਾਂ ਹਿਰਦੇ ਕੁਸੁੱਦੇ ਜਾਏ। ਕਾਫੀ ਲੰਬੇ ਸਮੇਂ ਤੱਕ ਮੈਨੂੰ ਇਸ ਗੱਲ ਦਾ ਮਾਣ ਰਿਹਾ ਹੈ ਕਿ ਆਪਾਂ ਸਵੇਰੇ ਸ਼ਾਮ ਕਥਾ ਕਰਦੇ ਹਾਂ, ਸੰਗਤਾਂ ਦੇ ਦਰਸ਼ਨ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਸੁਣਾਉਂਦੇ ਹਾਂ, ਬਾਬਾ ਸਾਨੂੰ ਨਹੀਂ ਬਖਸ਼ੇਗਾ ਤੇ ਹੋਰ ਕਿਸ ਨੂੰ ਬਖਸ਼ੇਗਾ? ਯਕੀਨ ਜਾਣੋ, ਕੋਈ ਦਸ ਬਾਰਾਂ ਸਾਲ ਮੈਂ ਇਸੇ ਮਾਣ 'ਚ ਰਿਹਾ ਬੇਫਿਕਰ ਕਿ ਬਾਬਾ ਤੇਰੀ ਬਾਣੀ ਪੜ੍ਹਦੇ ਹਾਂ, ਵਿਚਾਰਦੇ ਹਾਂ, ਫਿਰ ਸਮਝਦੇ ਹਾਂ, ਅਰਥ ਪੜ੍ਹਦੇ ਹਾਂ, ਫਿਰ ਸੰਗਤਾਂ ਨੂੰ ਸੁਣਾਉਂਦੇ ਹਾਂ, ਤੇ ਹੁਣ ਤੂੰ ਸਾਨੂੰ ਨਹੀਂ ਬਖਸ਼ੇਗਾ ਤੇ ਹੋਰ ਕਿਸ ਨੂੰ ਬਖਸ਼ੇਗਾ? ਤੋ ਦਸ ਪੰਦਰਾਂ ਅੰਗ ਪਾਠ ਕਰਨ ਦਾ ਇੱਕ ਦਾਸ ਦਾ ਨਿਯਮ ਸੀ। ਪਾਠ ਕਰਦੇ ਹਾਂ, ਪੰਕਤੀਆਂ ਆ ਗਈਆਂ ਤੇ ਉੱਥੇ ਮਨ ਰੁਕ ਗਿਆ। ਕਿਸੇ ਕਿਸੇ ਪੰਕਤੀ ਤੇ ਕਦੀ ਕਦੀ ਮਨ ਰੁਕ ਜਾਂਦਾ ਹੈ। ਇਹ ਪੰਕਤੀਆਂ ਸਨ ਇਹ: ਅਵਰਨ ਕੋ ਉਪਦੇਸ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਦੂਜੇ ਨੂੰ ਉਪਦੇਸ਼ ਦੇਣ ਵਾਲੇ ਤੇਰੇ ਮੂੰਹ ਦੇ ਚ ਰੇਤ, ਇਹ ਰੇਤ ਪਿਆ ਕੱਢਦਾ ਹੈ, ਕੋਈ ਉਪਦੇਸ਼ ਥੋੜੀ ਹੈ। ਹੱਦ ਹੋ ਗਈ। ਕਿਉਂ? ਜਿਹੜੀ ਗੱਲ ਆਖ ਕੇ ਤੈਨੂੰ ਸਵਾਦ ਨਹੀਂ ਆਇਆ, ਉਹ ਗੱਲ ਸੁਣ ਕੇ ਵੀ ਕਿਸੇ ਨੂੰ ਸਵਾਦ ਨਹੀਂ ਆਉਣਾ। ਤੂੰ ਆਪਣੇ ਮੂੰਹ ਚੋਂ ਰੇਤ ਕੱਢੀ ਤੇ ਕਿਸੇ ਦੇ ਕੰਨਾਂ 'ਚ ਪਾਈ। ਸਤਿਗੁਰ ਦੀ ਬਾਣੀ। ਜਿਸ ਗੱਲ ਨੂੰ ਤੇਰਾ ਹਿਰਦਾ ਨਹੀਂ ਮੰਨਦਾ, ਤੂੰ ਉਹ ਜ਼ਬਾਨ ਨਾਲ ਕਹਿ ਰਿਹਾ, ਰੇਤ ਆਪਣੇ ਮੂੰਹ ਚੋਂ ਕੱਢ ਰਿਹਾ, ਕਿਸੇ ਦੇ ਕੰਨਾਂ 'ਚ ਪਾ ਰਿਹਾ। ਅਵਰਨ ਕੋ ਉਪਦੇਸ ਤੇ ਮੁਖ ਮੈਂ ਪਰ ਹੈ ਰੇਤ, ਰਾਸ ਬਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਸੁਣਾਉਂਦਾ ਪ੍ਰਮਾਤਮਾ ਮਹਾਨ ਹੈ, ਟੇਕ ਆਸਰਾ ਮਨੁੱਖਾਂ ਦਾ ਹੀ ਰੱਖਦਾ ਹੈ, ਭਰੋਸਾ ਬੰਦਿਆਂ ਤੇ, ਤੇ ਕਹਿੰਦਾ ਰੱਬ ਸਭ ਤੋਂ ਵੱਡਾ ਹੈ, ਪ੍ਰਮਾਤਮਾ ਸਭ ਤੋਂ ਵੱਡਾ ਹੈ, ਭਰੋਸਾ ਉਸ ਤੇ ਰੱਖੋ।
ਜੇ ਜਾਣੇ ਹਉ ਭਗਤ ਗਿਆਨੀ, ਆਗੇ ਠਾਕਰ ਤਿਲ ਨਹੀਂ ਮਾਨੀ। ਜੇ ਜਾਣੇ ਹਉ ਕਥਨੀ ਕਰਤਾ, ਵਿਆਪਾਰੀ ਬਸਦਾ ਜਿਉ ਫਿਰਤਾ। ਔਰ ਕਬੀਰ ਦੇ ਇੱਕ ਬੜੇ ਸਖਤ ਬੋਲ, ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾਂ ਬਿਲੋਵਸ ਪਾਣੀ। ਹਿਰਦੇ 'ਚ ਰੱਖਦਾ ਕਪਟ, ਜ਼ਬਾਨ ਨਾਲ ਕਰਦਾ ਗਿਆਨ ਦੀਆਂ ਗੱਲਾਂ 'ਚ ਪਾਣੀ ਦੇ ਰਿੜਕਣ ਦੇ ਨਾਲ ਕਿਧਰੇ ਮੱਖਣ ਨਿਕਲਦਾ ਹੈ। ਹੁਣ ਕਰਮ ਤੇ ਬਹੁਤ ਅੱਛਾ ਹੈ, ਪਰ ਹਿਰਦੇ ਵਿੱਚ ਕਪਟ ਰੱਖ ਕੇ ਵੀ ਗਿਆਨ ਦੀਆਂ ਗੱਲਾਂ ਕੀਤੀਆਂ ਜਾ ਸਕਦੀਆਂ ਨੇ। ਹਿਰਦਾ ਜਿਸ ਨੂੰ ਨਹੀਂ ਮੰਨਦਾ ਉਹ ਕਥਾ ਵੀ ਕੀਤੀ ਜਾ ਸਕਦੀ ਹੈ। ਕਈ ਬੜੇ ਬੜੇ ਕਵੀ ਮੈਂ ਦੇਖਦਾ ਅੰਮ੍ਰਿਤ ਤੇ ਕਵਿਤਾ ਸੁਣਾਉਂਦੇ ਪਏ ਹੁੰਦੇ ਨੇ, ਭੁੱਲ ਕੇ ਉਹਨਾਂ ਨੇ ਅੰਮ੍ਰਿਤ ਛਕਿਆ ਨਹੀਂ ਹੁੰਦਾ। ਅੰਮ੍ਰਿਤ ਵੇਲੇ ਤੇ ਨਜ਼ਮਾਂ ਪਏ ਸੁਣਾਉਂਦੇ ਹੁੰਦੇ ਨੇ, ਉੱਠਦੇ ਦੁਪਹਿਰ ਨੂੰ ਨੇ। ਅੰਮ੍ਰਿਤ ਵੇਲੇ ਨਾਲ ਕੋਈ ਮਤਲਬ ਹੀ ਨਹੀਂ ਹੈ। ਕੀਰਤਨ ਬਹੁਤ ਉੱਤਮ ਕਰਮ, ਸਿਰਮੌਰ ਕਰਮ, ਪਰ ਪਤਾ ਹੈ ਧੰਨ ਗੁਰੂ ਰਾਮਦਾਸ ਕੀ ਕਹਿੰਦੇ ਨੇ, ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਬੀਜੇ RAM ਰਾਜੇ, ਜਿਨਾ ਅੰਤਰ ਕਪਟ ਵਿਕਾਰ ਹੈ ਤਿਨਾ ਰੋਏ ਕਿਆ ਕੀਜੈ। ਅਗਰ ਹਿਰਦੇ 'ਚ ਕਪਟ ਹੈ ਤੇ ਸਾਹਿਬ ਕਹਿੰਦੇ ਨੇ ਕੀਰਤਨ ਥੋੜੀ ਕਰਦਾ ਪਿਆ, ਰੋਂਦਾ ਪਿੱਟਦਾ ਪਿਆ ਔਰ ਕੁਛ ਨਹੀਂ। ਤੇ ਇਸ ਰੋਣ ਪਿੱਟਣ ਨਾਲ ਕੀ ਹੋਣਾ? ਕੁਝ ਵੀ ਨਹੀਂ। ਦੋ ਸ਼ਬਦ ਬਰਦਾਸ਼ਤ ਕਰ ਲੈਣਾ। ਕੀਰਤਨ ਕਦੀ ਕਦੀ ਆਉਂਦਾ ਹੈ, ਰੋਣਾ ਪਿੱਟਰ ਪਿੱਟਣਾ ਅਕਸਰ ਹੁੰਦਾ ਰਹਿੰਦਾ ਹੈ। ਕੀਰਤਨ ਉਹ ਜੋ ਜ਼ਬਾਨ ਗਾ ਰਹੀ ਹੈ, ਮਨ ਸੁਣ ਰਿਹਾ ਹੈ, ਠੀਕ। ਕਥਾ ਉਹ ਜੋ ਰਸਨਾ ਕਹਿ ਰਹੀ ਹੈ, ਮਨ ਮੰਨ ਰਿਹਾ ਹੈ। ਨਹੀਂ ਤੇ ਰੋਣਾ ਪਿੱਟਣਾ ਹੈ। ਗੁਰੂ ਰਾਮਦਾਸ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ, ਤੀਰਥ ਬਰ ਤਰ ਦਾਨ ਕਰ ਮਨ ਮੇ ਧਰੇ ਗੁਮਾਨ, ਨਾਨਕ ਨੇ ਫਲ ਜਾਤ ਤੇ ਜਿਉ ਕੁੰਚਰ ਇਸਨਾਨ। ਜਿਸ ਜਿਸ ਕਰਮ ਤੋਂ ਹੰਕਾਰ ਪ੍ਰਗਟ ਹੁੰਦਾ ਉਹਨੂੰ ਧਾਰਮਿਕ ਕਰਮ ਆਖਣ ਦੀ ਕੀ ਲੋੜ ਹੈ? ਧਾਰਮਿਕ ਕਰਮ ਹੋਏ ਜਿਸ ਤੋਂ ਨਿਰੰਕਾਰ ਪ੍ਰਗਟ ਹੋਵੇ। ਤੇ ਹੰਕਾਰ ਪ੍ਰਗਟ ਹੋ ਰਿਹਾ ਤੇਰੇ ਦਾਨ ਚੋਂ, ਤੇਰੇ ਤੀਰਥਾਂ ਦੇ ਰਟਨ ਤੋਂ, ਤੇਰੇ ਗਿਆਨ ਤੋਂ।